ਦੇਸ਼ੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ। ਜਿੱਥੇ ਕਿ ਨਗਰ ਨਿਗਮ ਚੋਣਾਂ ਦਾ ਜਿੱਤ ਦਾ ਸੇਹਰਾ ਅਤੇ ਜਿੱਤ ਦਾ ਰਿਜ਼ਲਟ ਅਨਾਉਂਸ ਹੋ ਚੁੱਕੇ ਨੇ, ਉੱਥੇ ਗੱਲ ਕਰੀਏ ਵਾਰਡ ਨੰਬਰ 74 ਦੀ, 74 ਦੀ, ਤਾਂ ਉੱਥੋਂ ਇਸ ਟਾਈਮ ਅਕਾਲੀ ਦਲ ਦੇ ਸਵਿੰਦਰ ਸਿੰਘ ਜੀ, ਪਰਮਜੀਤ ਕੌਰ ਜੀ ਆਪਣੀ ਜਿੱਤ ਦਾ ਸੇਹਰਾ ਅਕਾਲੀ ਦਲ ਦੀ ਝੋਲੀ ਵਿੱਚ ਪਾ ਚੁੱਕੇ ਨੇ ਤੇ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤਾਂ ਬਹੁਤ ਬਹੁਤ ਵਧਾਈ ਤੁਹਾਡੇ ਵੱਲੋਂ ਵੀ ਕਿ ਬਹੁਤ ਭਾਰੀ
ਬਹੁਤ ਬਹੁਤ ਮੁਬਾਰਕ ਸਾਰਿਆਂ ਨੂੰ, ਜਿੰਨਾ ਵੀ ਸਾਡੇ ਅਕਾਲੀ ਦਲ ਦੇ ਵਰਕਰ ਸਾਹਿਬਾਨ ਔਰ ਇਲਾਕੇ ਦੇ ਜਿੰਨੇ ਵੀ ਸਾਡੇ ਵੋਟਰ ਸਪੋਰਟਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਤੇ 74 ਨੰਬਰ ਵਾਰਡ ਤੋਂ ਬੀਬਾ ਪਰਮਜੀਤ ਕੌਰ ਜੀ ਨੂੰ ਕੌਂਸਲਰ ਬਣਾ ਕੇ ਤੇ ਕਾਰਪੋਰੇਸ਼ਨ ਭੇਜਿਆ।
ਇਸ ਤਰ੍ਹਾਂ ਗੱਲ ਕਰੀਏ ਲੋਕਾਂ ਦੀ, ਲੋਕਾਂ ਨੇ ਬਹੁਤ ਹੀ ਪਿਆਰ ਦਿੱਤਾ ਤੁਹਾਨੂੰ ਵੀ। ਲੋਕ, ਤੁਸੀਂ ਬਹੁਤ ਚਿਰ ਤੋਂ ਵਿਚਰ ਰਹੇ ਹੋ ਸਮਾਜ ਦੇ ਵਿੱਚ, ਬਹੁਤ ਪਿਆਰ ਮਿਲਿਆ ਲੋਕਾਂ ਦਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਇਲਾਕਾ ਨਿਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਆਪਣੇ ਇਹ ਸੇਵਾਦਾਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ ਕਿ ਜਿਸ ਵੀ ਘਰ ਦੇ ਵਿੱਚ, ਜਿਸ ਵੀ ਪਰਿਵਾਰ ਦੇ ਵਿੱਚ ਅਸੀਂ ਗਏ ਹਾਂ, ਸਾਨੂੰ ਉਹਨਾਂ ਨੇ ਬਹੁਤ ਹੀ ਮਾਣ ਸਤਿਕਾਰ ਦੇ ਕੇ ਔਰ 74 ਨੰਬਰ ਵਾਰਡ ਤੋਂ ਬੜੀ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਕੌਂਸਲਰ ਬਣਾ ਕੇ ਭੇਜਿਆ ਹੈ। ਸੋ ਮੇਰੇ ਕੋਲ ਸ਼ਬਦ ਨਹੀਂ ਕਿ ਜਿਨ੍ਹਾਂ ਨਾਲ ਮੈਂ ਆਪਣੇ ਇਲਾਕੇ ਦੇ ਜਿਹੜੇ ਵੋਟਰ ਸਪੋਰਟਰ ਨੇ, ਉਹਨਾਂ ਦਾ ਧੰਨਵਾਦ ਕਰ ਸਕਾਂ।
ਗੱਲ ਕਰੀਏ ਹੁਣ ਦੇ ਟਾਈਮ ਦੀ ਤਾਂ ਹੁਣ ਤੁਸੀਂ ਇਸ ਟਾਈਮ ਮੌਜੂਦਾ ਕੌਂਸਲਰ ਬਣ ਚੁੱਕੇ ਹੋ, ਲੋਕਾਂ ਵਾਸਤੇ ਬਹੁਤ ਹੀ ਹੋਰ ਇੱਜ਼ਤ ਮਾਣ ਵੱਧ ਗਿਆ ਹੈ ਤੁਹਾਡੇ ਵਾਸਤੇ। ਗੱਲ ਕਰੀਏ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੁੰਦੇ ਆ?
ਅਸੀਂ ਇਲਾਕੇ ਦੇ ਵਿੱਚ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਰੁਕੇ ਪਏ ਹੈ ਔਰ ਲੋਕਾਂ ਨੂੰ ਸਫਾਈ ਦਾ ਬਹੁਤ ਬੁਰਾ ਹਾਲ ਹੈ। ਲੋਕ ਆ ਕੇ ਸਾਡੇ ਕੋਲ ਇਹ ਸ਼ਿਕਾਇਤਾਂ ਕਰ ਰਹੇ ਕਿ ਸਾਡੇ ਇਲਾਕੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਬੰਦ ਰਹਿੰਦਾ ਹੈ। ਔਰ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਬਾਰੇ ਵੀ ਸਾਡੇ ਕੋਲ ਵੱਖ-ਵੱਖ, ਜਦੋਂ ਅਸੀਂ ਇਲਾਕਿਆਂ ਵਿੱਚ ਗਏ ਹਾਂ, ਗਲੀਆਂ ਵਿੱਚ ਗਏ ਹਾਂ, ਉਹਨਾਂ ਨੂੰ ਦੱਸਿਆ ਹੈ। ਸੋ ਅਸੀਂ ਸਭ ਤੋਂ ਪਹਿਲਾਂ ਹੀ ਇਹ ਜਿਹੜਾ ਸਫਾਈ ਦਾ ਕੰਮ ਹੈ, ਉਸ ਨੂੰ ਤੇ ਕੱਲ੍ਹ ਤੋਂ ਹੀ ਪਹਿਲ ਦੇ ਆਧਾਰ ਤੇ ਸ਼ੁਰੂ ਕਰਾਂਗੇ ਕਿ ਸਾਡੀ ਵਾਰਡ ਦੇ ਵਿੱਚ ਕੋਈ ਐਸੀ ਸ਼ਿਕਾਇਤ ਨਾ ਆਵੇ ਕਿ ਜਿਹੜਾ ਕੋਈ ਸਫਾਈ ਵਾਲੀ ਜਿਹੜੀ ਹੈ, ਉਹ ਸਾਨੂੰ ਕੋਈ ਦੱਸੇ ਕਿ ਇੱਥੇ ਸਫਾਈ ਨਹੀਂ ਹੋਈ। ਔਰ ਨਾਲ ਦੀ ਨਾਲ ਇਲਾਕੇ ਵਿੱਚ ਫਿਰ ਕੇ ਸੀਵਰ ਜਿਹੜੇ ਬੰਦ ਨੇ, ਉਹ ਵੀ ਖੁਲ੍ਹਾਏ ਜਾਣਗੇ। ਜਿੱਥੇ ਨਵੇਂ ਪੈਣ ਵਾਲੇ ਹੈ, ਉੱਥੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਜਿਹੜੇ ਸੀਵਰ ਉਹ ਪਾਏ ਜਾਣ। ਔਰ ਹੋਰ ਵੀ ਇਲਾਕੇ ਦੇ ਜਿਹੜੇ ਕੋਈ ਲਾਈਟਾਂ ਦੇ ਕੰਮ ਨੇ, ਕੋਈ ਡਿਵੈਲਪਮੈਂਟ ਦੇ ਕੰਮ ਹੈ, ਉਹ ਸਾਰੇ ਹੀ ਪਹਿਲ ਦੇ ਆਧਾਰ ਤੇ ਜਿਹੜੇ ਆ ਹਾਊਸ ਬਣਨ ਤੋਂ ਬਾਅਦ ਅਸੀਂ ਉਹ ਜਿਹੜੇ ਆ ਉਹ ਲੋਕਾਂ ਦੇ ਕਰਾਵਾਂਗੇ। ਔਰ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹ ਵੀ ਉਹਨਾਂ ਨੂੰ ਹੱਲ ਕਰਨ ਦਾ ਉਪਰਾਲਾ ਕਰਾਂਗੇ।